ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ ਸਾਰੇ ਪੰਜਾਬ ਦੇ ਵਿੱਚ। ਇਹ ਪੰਜਾਬ ਸਰਕਾਰ ਦੀ ਇਹ ਚੱਲ ਰਹੀ ਮੁਹਿੰਮ ਦੇ ਤਹਿਤ ਹੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਉਹਨਾਂ ਦੇ ਹੁਕਮਾਂ ਤੇ ਇਹ ਅਸੀਂ ਕੇਸ ਹਾਇਰ ਅਥਾਰਟੀ ਨੂੰ, ਕੰਪੀਟੈਂਟ ਅਥਾਰਟੀ ਦਿੱਲੀ ਜਿਹੜਾ ਉੱਥੇ ਭੇਜਿਆ ਸੀ। ਤੇ ਬੂਟਾ ਸਿੰਘ ਸਨ of Tej Singh ਆ, ਇੱਕ ਸਮਗਲਰ ਹੈਗਾ, ਉਹਦੀ ਪ੍ਰਾਪਰਟੀ ਆ ਜੋ ਉਹਨੇ ਨਸ਼ੇ ਵੇਚ ਕੇ ਬਣਾਈ ਹੈਗੀ ਆ। ਇਹਦੇ ਵਿੱਚ ਇਹ ਆਪਦਾ ਕੋਈ ਹੋਰ ਆਮਦਨ ਸਾਬਤ ਨਹੀਂ ਕਰ ਸਕਿਆ ਵੀ ਇਹ ਪ੍ਰਾਪਰਟੀ ਕਿੱਥੋਂ ਲੈ ਕੇ ਬਣਾਈ ਹੈ, ਸਿਰਫ ਨਸ਼ਿਆਂ ਦੀ ਆਮਦਨ ਨਾਲ ਹੀ ਬਣੀ ਹੋਈ ਆ। ਇਸ ਕਰਕੇ ਸਾਡੇ ਕੇਸ ਨੂੰ ਵਿਚਾਰਦਿਆਂ ਹੋਇਆ ਇਹ ਕੰਪੀਟੈਂਟ ਅਥਾਰਟੀ ਨੇ ਇਹ ਪ੍ਰਾਪਰਟੀ ਹੈ ਜਿਹੜੀ ਇਹ ਅਧੀਨ ਧਾਰਾ 68F NDPS act ਨੂੰ ਫਰੀਜ਼ ਕੀਤਾ। ਇਸ ਕਰਕੇ ਅਸੀਂ ਇਹਦਾ ਜਿਹੜਾ ਨੋਟਿਸ ਨੂੰ ਇਹਨਾਂ ਦੀ ਪ੍ਰਾਪਰਟੀ ਦੇ ਅੱਗੇ ਲਾ ਦਿੱਤਾ ਵੀ ਪ੍ਰਾਪਰਟੀ 68F NDPS act ਅਧੀਨ ਫਰੀਜ਼ ਕੀਤੀ ਹੋਈ ਹੈ।
ਹੁਣ ਇਸ ਨੂੰ ਕੋਈ ਖਰੀਦ ਤਾਂ ਨਹੀਂ ਕਰ ਸਕਦਾ ਜੀ?
ਨਹੀਂ, ਹੁਣ ਇਹਨੂੰ ਕੋਈ ਖਰੀਦ ਵੇਚ ਨਹੀਂ ਕਰ ਸਕਦਾ। ਇਹਦੇ ਵਿੱਚ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਜੋ ਵੀ ਕੋਈ ਨਸ਼ੇ ਵੇਚਦਾ ਹੈ ਜਾਂ ਗਲਤ ਕੰਮ ਕਰਦਾ ਹੈ, ਉਹਨਾਂ ਦੇ ਬਰਖਲਾਫ ਇਹ ਕਾਰਵਾਈ ਅੱਗੇ ਤੋਂ ਵੀ ਚਾਲੂ ਰਹੂਗੀ। ਤੇ ਇਸ ਕਰਕੇ ਕੋਈ ਵੀ ਬੰਦਾ ਜਿਹੜਾ ਇਹ ਕੰਮ ਕਰ ਰਹੇ ਆ, ਉਹਨਾਂ ਨੂੰ ਚੇਤਾਵਨੀ ਹੈ ਸਾਡੇ ਵੱਲੋਂ ਵੀ ਇਹ ਮਾੜੇ ਕੰਮ ਛੱਡ ਦੇਣ ਤੇ ਸਧਾਰਨ ਆਮ ਮਨੁੱਖ ਬਣ ਜਾਣ, ਤਾਂ ਕਿ ਸਮਾਜ ਦਾ ਮਾਹੌਲ ਹੈ ਜਿਹੜਾ ਇਹ ਨਸ਼ਿਆਂ ਦਾ ਖਤਮ ਕੀਤਾ ਜਾ ਸਕੇ।
ਕਿੰਨੇ ਕੇਸ ਹੈ ਜਿਹਦੇ ਕੁੱਲ ਮਿਲਾ ਕੇ?
ਇਹ ਤੇ 6 ਮੁਕੱਦਮੇ ਦਰਜ ਹੈਗੇ ਆ।
ਸਾਰੇ ਐਨਡੀਪੀਐਸ ਦੇ?
ਹਾਂ, 6 ਮੁਕੱਦਮੇ ਐਨਡੀਪੀਐਸ ਐਕਟ ਦੇ ਆ, ਜੋ ਵੱਖ-ਵੱਖ ਅਦਾਲਤਾਂ 'ਚ ਚੱਲ ਰਹੇ ਆ।
ਹੁਣ ਇਸ ਵੇਲੇ ਜ਼ਮਾਨਤ ਤੇ ਕਿ ਜੇਲ੍ਹ 'ਚ ਹੈ ਜੀ?
ਹੁਣ ਇਹ ਬੰਦਾ ਜ਼ਮਾਨਤ ਤੇ ਹੈ ਇਸ ਵੇਲੇ।